ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਦੋਸਤੋ, ਕਲਾ ਦਾ ਖੇਤਰ ਬੜਾ ਵਿਸ਼ਾਲ ਏ ਤੇ ਜਦੋਂ ਅਸੀਂ ਲੰਘੇ ਵੇਲੇ ਦੀ ਗੱਲ ਕਰਦੇ ਹਾਂ ਤਾਂ ਅਨੇਕਾਂ ਉਹਨਾਂ ਕਲਾਕਾਰਾਂ ਦਾ ਚੇਤਾ ਆ ਜਾਂਦਾ ਏ ਜਿਨ੍ਹਾਂ ਨੇ ਬਹੁਤ ਗਾਇਕੀ, ਗੀਤਕਾਰੀ, ਸੰਗੀਤਕਾਰੀ ਦੇ ਖੇਤਰ ਵਿੱਚ ਯੋਗਦਾਨ ਪਾਇਆ। ਉਹਨਾਂ ਦੇ ਵਿੱਚੋਂ ਇੱਕ ਕਲਾਕਾਰ ਦਾ ਨਾਂ ਏ ਮੋਹਣ ਸਿੰਘ ਮਸਤਾਨਾ। ਅੱਜ ਮੋਹਣ ਸਿੰਘ ਮਸਤਾਨਾ ਨੂੰ ਉਹਨਾਂ ਦੇ ਮੁਹੱਲੇ ਦੇ ਲੋਕ ਵੀ ਪੂਰੇ ਨਹੀਂ ਜਾਣਦੇ ਹੋਣਗੇ, ਕਿਉਂਕਿ ਗਾਇਕੀ ਦਾ ਮਿਜਾਜ਼ ਬਦਲ ਚੁੱਕਿਆ ਏ, ਵਕਤ ਦੇ ਫੇਰ ਦੇ ਨਾਲ ਬੜਾ ਕੁਝ ਬਦਲ ਚੁੱਕਿਆ ਏ। ਪਰ ਜਦੋਂ ਅਸੀਂ ਅਤੀਤ ਦੇ ਵੱਲ ਝਾਤ ਮਾਰਦੇ ਹਾਂ ਤਾਂ ਮੋਹਣ ਸਿੰਘ ਮਸਤਾਨਾ ਦੇ ਦਰਜਨਾਂ ਦੇ ਹਿਸਾਬ ਨਾਲ ਇਹੋ ਜਿਹੇ ਗੀਤ ਚੇਤੇ ਆ ਜਾਂਦੇ ਨੇ ਜਿਨ੍ਹਾਂ ਨੇ ਬਾਕਮਾਲ ਸਫਲਤਾ ਹਾਸਲ ਕੀਤੀ। ਅੱਜ ਅਸੀਂ ਮੋਹਣ ਸਿੰਘ ਮਸਤਾਨਾ ਜੀ ਦੇ ਘਰ ਦੇ ਵਿੱਚ ਹਾਂ, ਜਿੱਥੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦੀ ਗਾਇਕੀ ਦੇ ਪ੍ਰਭਾਵ ਸਾਂਝੇ ਕਰਾਂਗੇ ਤੇ ਹੁਣ ਕਿਵੇਂ ਗੁਮਨਾਮੀ ਵਾਲੀ ਜ਼ਿੰਦਗੀ ਜਿਹੜੀ ਉਹ ਬਸਰ ਕਰ ਰਹੇ ਨੇ, ਇਹਦੇ ਬਾਬਤ ਜਾਣਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਮਸਤਾਨਾ ਸਾਹਿਬ।
ਹਾਂਜੀ।
ਮੋਹਣ ਸਿੰਘ ਮਸਤਾਨਾ ਜੀ, ਜਿਹੜੀ ਨਵੀਂ ਪੀੜ੍ਹੀ ਆ ਅੱਜ ਦੀ, ਉਹ ਤੁਹਾਡੇ ਨਾਂ ਤੋਂ ਬਹੁਤਾ ਵਾਕਫ ਨਹੀਂ ਆ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਜਦੋਂ ਤੁਸੀਂ ਲੰਘੇ ਵੇਲੇ ਨੂੰ ਚੇਤੇ ਕਰਦੇ ਆ ਤੇ ਅੱਜ ਵਾਲੇ ਵੇਲੇ ਦੇ ਨਾਲ ਉਹਦੀ ਤੁਲਨਾ ਕਰਦੇ ਆ?
ਹਾਂਜੀ। ਉਹ ਦੇਖੋ ਜੀ, ਵੇਲਾ ਜਿਹੜਾ ਲੰਘਿਆ ਹੋਵੇ ਨਾ, ਉਹ ਹੱਥ 'ਚ ਨਹੀਂ ਆਉਂਦਾ।
ਸਹੀ ਹੈ।
ਤੇ ਸਮਾਂ ਜਿਹੜਾ ਉਹ ਕਿਸੇ ਦਾ ਲਿਹਾਜ਼ ਨਹੀਂ ਕਰਦਾ।
ਬਿਲਕੁਲ।
ਸਮਾਂ ਬਦਲ ਜਾਂਦਾ। ਜਿਹੜੀ ਅਗਲੀ ਪੀੜ੍ਹੀ ਆ ਜਾਂਦੀ, ਫਿਰ ਗਾਂਹ ਅਗਲੀ ਪੀੜ੍ਹੀ ਦੇ ਵਿਚਾਰ ਹੋਰ ਹੁੰਦੇ ਆ।
ਸਹੀ ਹੈ।
ਜਿਹੜੇ ਪਿਛਲੇ ਸਾਡੇ ਯਾਰ ਦੋਸਤ ਆ, ਉਹਨਾਂ ਦੀ ਕੋਈ ਗਲ ਓਨੀ ਨਹੀਂ ਹੁੰਦੀ। ਕਿ ਜਿਸ ਤਰ੍ਹਾਂ ਬੱਚੇ ਨੂੰ ਕਹੀਏ ਵੀ ਆਹ ਕੰਮ ਕਰਨਾ, ਤੇ ਉਹ ਬੱਚਾ ਆਪਣੀ ਮਨਮਰਜ਼ੀ ਕਰਦਾ।
ਸਹੀ ਹੈ।
ਇਸ ਕਰਕੇ ਜਿਹੜਾ ਸਮਾਂ, ਸਿਆਣੇ ਤਾਂ ਹੀ ਕਹਿੰਦੇ ਵੀ ਸਮਾਂ ਹੱਥ ਨਹੀਂ ਆਉਂਦਾ।
ਸਹੀ ਹੈ।
ਇਸ ਤਰ੍ਹਾਂ ਗੱਲ।
ਜਦੋਂ ਮੈਂ ਇੱਕ ਬਜ਼ੁਰਗ ਵਿਅਕਤੀ ਨੂੰ ਪੁੱਛਿਆ, ਹਾਂਜੀ। ਉਹਨਾਂ ਨੇ ਕਿਹਾ ਵੀ ਤਿੰਨ ਰਿਕਾਰਡ ਆਏ ਸੀਗੇ ਮੋਹਣ ਸਿੰਘ ਮਸਤਾਨਾ ਹੋਰਾਂ ਦੇ।
ਹਾਂਜੀ।
ਤਿੰਨੇ ਕਮਾਲ ਦੇ ਸੀ।
ਹਾਂਜੀ।
ਵੰਗਾਂ ਨਾ ਛਣਕਾ ਗੋਰੀਏ, ਗਾ ਕੇ ਵੀ ਸੁਣਾਇਆ ਉਸ ਬਜ਼ੁਰਗ ਨੇ।
ਹਾਂਜੀ।
ਉਹ ਜਿਹੜੇ ਤਿੰਨ ਰਿਕਾਰਡ ਸੀ, ਸਾਡੇ ਦਰਸ਼ਕਾਂ ਨੂੰ ਦੱਸੋ, ਨਾਂ ਕੀ ਕੀ ਸੀ ਉਹਨਾਂ ਦਾ?
ਪਹਿਲੇ ਦਾ ਤੇ ਇਹੀ ਵੰਗਾਂ ਨਾ ਛਣਕਾ ਗੋਰੀਏ, ਵੰਗਾਂ ਨਾ ਛਣਕਾ।
ਅੱਛਾ ਜੀ।
ਇਹ ਵੰਗਾਂ ਨਾਲ ਰਾਂਝਾ ਬਣ ਗਿਆ ਜੋਗੀ ਕੰਨ ਪੜਵਾ।
ਤਰੰਨਮ ਚ।
ਹਾਂਜੀ। ਗਾ ਕੇ ਸੁਣਾਵਾਂ?
ਬਿਲਕੁਲ।
ਵੰਗਾਂ ਨਾ ਛਣਕਾ ਗੋਰੀਏ, ਵੰਗਾਂ ਨਾ ਛਣਕਾ, ਨੀ ਵੰਗਾਂ ਨਾ ਛਣਕਾ ਗੋਰੀਏ, ਵੰਗਾਂ ਨਾ ਛਣਕਾ। ਇਹ ਵੰਗਾਂ ਨਾਲ ਰਾਂਝਾ ਬਣ ਗਿਆ, ਇਹ ਵੰਗਾਂ ਨਾਲ ਰਾਂਝਾ ਬਣ ਗਿਆ ਜੋਗੀ ਕੰਨ ਪੜਵਾ। ਨੀ ਵੰਗਾਂ ਨਾ ਛਣਕਾ ਗੋਰੀਏ, ਵੰਗਾਂ ਨਾ ਛਣਕਾ, ਵੰਗਾਂ ਨਾ ਛਣਕਾ ਗੋਰੀਏ, ਵੰਗਾਂ ਨਾ ਛਣਕਾ।
ਕਿਆ ਬਾਤ ਹੈ, ਕਿਆ ਬਾਤ ਹੈ। ਇਸ ਰਿਕਾਰਡ ਦੇ ਵਿੱਚ ਜਿਹੜਾ ਵੰਗਾਂ ਨਾ ਛਣਕਾ ਗੋਰੀਏ ਸੀ, ਹਾਂਜੀ। ਇਹਦੇ ਵਿੱਚ ਅੱਠ ਗਾਣੇ ਸੀ, ਮੈਂ ਸੁਣਿਆ।
ਹਾਂਜੀ, ਅੱਠ ਗਾਣੇ।
ਇਹ ਅੱਠਾਂ ਗਾਣਿਆਂ ਦੇ ਬੋਲ ਕੀ ਕੀ ਸੀ?
ਵੰਗਾਂ ਨਾ ਛਣਕਾ ਗੋਰੀਏ, ਵੰਗਾਂ ਨਾ ਛਣਕਾ, ਡਾਚੀ ਵਾਲਿਆ ਬਲੋਚਾ ਵੇ ਤੂੰ ਮੋੜ ਮੁਹਾਰਾਂ। ਸੱਸੀ ਥਲਾਂ ਚ ਨਿਮਾਣੀ ਕਰੇ ਰੋ ਕੇ ਪੁਕਾਰਾਂ।
ਅੱਛਾ ਜੀ।
ਲੂਣਾ ਕਹਿੰਦੀ ਪੂਰਨਾ ਗੱਲ ਸੁਣ ਲਾ ਮੇਰੀ, ਬਹਿ ਜਾ ਮੇਰੇ ਕੋਲ ਵੇ ਮੈਂ ਹਾਨਣ ਤੇਰੀ। ਠੂਠਾ ਭੰਨ ਫੱਕਰਾਂ ਦਾ ਸੁੱਟਿਆ ਨੀ ਉੱਚਿਆਂ ਮਹੱਲਾਂ ਵਾਲੀਏ। ਇੱਕ ਇਹਦੇ ਵਿੱਚ ਲੋਕ ਗਾਥਾ ਸੀ ਮਹਿਰੂ ਪੋਸਤੀ ਦੀ। ਇੱਕ ਪਾ ਕੇ ਮੁੰਦਰਾਂ ਮੈਂ ਹੀਰੇ ਵੇਖ ਸਾਧ ਹੋ ਗਿਆ ਨੀ ਤੇਰਾ ਰਾਂਝਾ ਤੇਰੇ ਪਿੱਛੇ ਬਰਬਾਦ ਹੋ ਗਿਆ। ਇਹ ਜਿਹੜਾ ਮੇਰਾ ਗਾਣਾ ਸੀ, ਇਹ ਬਹੁਤ ਜ਼ਿਆਦਾ ਪਪੂਲਰ, ਯਾਨੀ ਕਿ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ। ਇਹ ਆਮ ਵਿਆਹਾਂ ਸ਼ਾਦੀਆਂ 'ਚ ਜੇਹੜੇ ਮੀਰਜ਼ਾਦੇ ਸੀ, ਹਾਂਜੀ, ਹਾਂਜੀ। ਇਹ ਮੇਰਾ ਗੀਤ ਬੜੇ ਗਾਉਂਦੇ ਸੀ। ਅੱਛਾ। ਜਿਹੜਾ ਡਾਚੀ ਵਾਲਿਆ ਬਲੋਚਾ ਆ, ਉਹ ਮੇਰਾ ਵੀਰ ਜਿਹੜਾ ਛੋਟਾ ਹੰਸਰਾਜ, ਉਹਦੀ ਵਾਈਫ ਉਹਨੂੰ ਬਹੁਤ ਜ਼ਿਆਦਾ ਲਾਈਕ ਕਰਦੀ, ਉਹ ਗਾਉਂਦੀ ਵੀ ਬਹੁਤ ਜ਼ਿਆਦਾ ਰਹੀ ਆ।
ਅੱਛਾ ਜੀ।
ਤੇ ਆਮ ਜਿਹੜੇ ਮੀਰਜ਼ਾਦੀਆਂ ਦੇ ਘਰ ਵਾਲੀਆਂ ਵਿਆਹਾਂ ਸ਼ਾਦੀਆਂ ਜਾਂਦੀਆਂ ਸੀ ਮੰਗਣ, ਉਹਨਾਂ ਗਾਉਣਾ, ਡਾਚੀ ਵਾਲਿਆ ਬਲੋਚਾ ਵੇ ਤੂੰ ਮੋੜ ਮੁਹਾਰਾਂ।
ਕਿਆ ਬਾਤ ਹੈ।
ਸੱਸੀ ਥਲਾਂ ਚ ਨਿਮਾਣੀ ਕਰੇ ਰੋ ਕੇ ਪੁਕਾਰਾਂ। ਇਹਦੇ ਬਾਅਦ ਫੇਰ ਮੇਰਾ ਆਇਆ ਰਿਕਾਰਡ LP, ਅਸੀਂ ਜੋਗੀ ਜੰਗਲਾਂ ਦੇ ਸੁੰਦਰਾਂ ਤੂੰ ਮਹਿਲਾਂ ਦੀ ਰਾਣੀ। ਦੱਸ ਕਿੱਦਾਂ ਬਣ ਜੋਗੀ ਤੇਰੀ ਸਾਡੇ ਨਾਲ ਕਹਾਣੀ।
ਕਿਆ ਬਾਤ ਹੈ।
ਤੀਜਾ LP ਸੀ, ਪੁੱਤ ਮਿਰਜ਼ਾ ਮਰ ਗਿਆ ਤੇਰਾ, ਉਹ ਘੋੜੀ ਆਉਂਦੀ ਖਾਲੀ ਨੀ। ਇੰਨੀ 27 ਸੀ ਗਾਂਹ ਫਿਰ ਇਹ ਤਿੰਨ LP ਮੇਰੇ ਆਏ ਰਿਕਾਰਡ। ਬਾਕੀ ਕੈਸਟਾਂ ਕੂਸਟਾਂ ਬਥੇਰੀਆਂ ਆਈਆਂ ਸੀ।
ਇਹ ਕਿਹੜੇ ਸਾਲ ਦੇ ਵਿੱਚ ਤੁਹਾਡੇ ਰਿਕਾਰਡ ਆਏ?
ਇਹ ਮੇਰਾ ਰਿਕਾਰਡ ਸਨ 79 ਵਿੱਚ ਹੋਇਆ ਸੀ, ਵੰਗਾਂ ਨਾ ਛਣਕਾ ਗੋਰੀਏ, ਤੇ 80 ਵਿੱਚ ਆ ਗਿਆ ਸੀ।
ਅੱਛਾ ਜੀ।
ਫੇਰ ਮੈਂ ਕਰਾਇਆ 81 ਵਿੱਚ ਰਿਕਾਰਡ, ਤੇ ਉਹ 81 ਵਿੱਚ ਹੀ ਆ ਗਿਆ ਸੀ, ਜੋਗੀ ਜੰਗਲਾਂ ਦੇ ਸੁੰਦਰਾਂ ਤੂੰ ਮਹਿਲਾਂ ਦੀ ਰਾਣੀ। 83 ਵਿੱਚ ਫੇਰ ਮੇਰਾ LP record ਆਇਆ, ਪੁੱਤ ਮਿਰਜ਼ਾ ਮਰ ਗਿਆ ਤੇਰਾ, ਉਹ ਘੋੜੀ ਆਉਂਦੀ ਖਾਲੀ ਨੀ।
ਅੱਛਾ ਜੀ।
ਇਹ ਤਿੰਨ LP।
ਜਿਹੜੇ ਇਹ ਤਿੰਨੋਂ LP ਆ, ਇਹ ਇਨਰੀਕੋ ਕੰਪਨੀ ਦੇ ਵਿੱਚ ਆਏ, ਮੈਂ ਸੁਣਿਆ ਸੀ।
ਹਾਂਜੀ।
ਤੇ ਕੰਪਨੀਆਂ ਉਦੋਂ ਦੋ ਸੀ, ਇੱਕ ਇਨਰੀਕੋ ਸੀ, ਇੱਕ HMV ਸੀ।
ਹਾਂਜੀ।
ਰਾਇਲਟੀ ਵੀ ਦਿੰਦੀਆਂ ਸੀ ਕਲਾਕਾਰਾਂ ਨੂੰ।
ਹਾਂਜੀ।
ਤੁਹਾਨੂੰ ਕਿੰਨੀ ਕੁ ਰਾਇਲਟੀ ਆਈ ਸੀ?
ਮੈਨੂੰ ਇਹਦੀ ਰਾਇਲਟੀ ਪਹਿਲੇ ਰਿਕਾਰਡ ਦੀ 27,000 ਰੁਪਈਆ ਆਈ ਸੀ।
ਅੱਛਾ ਜੀ।
ਮੁੜ ਕੇ ਦੂਜਾ ਰਿਕਾਰਡ ਜਿਹੜਾ ਜੋਗੀ ਜੰਗਲਾਂ ਦੇ, ਉਹਦੀ 15,000 ਤੇ ਕੁਛ ਰੁਪਈਏ ਆਈ ਸੀ ਰਾਇਲਟੀ।
ਅੱਛਾ ਜੀ।
ਜਿਹੜਾ ਤੀਜਾ LP record ਸੀ, ਉਹ ਮੇਰਾ ਕੋਈ 12 ਕਿ 13,000 ਰਾਇਲਟੀ ਉਹਦੀ ਆਈ ਸੀ। ਮੇਰਾ ਅਜੇ ਹਿਸਾਬ ਕਿਤਾਬ ਉਹਨਾਂ ਨਾਲ ਰਹਿੰਦਾ ਸੀ ਕੰਪਨੀ ਵਾਲਿਆਂ ਨਾਲ। ਤੇ ਉਹ ਫੇਰ ਦੂਜੇ ਗੱਲਬਾਤ, ਕਈ ਗੱਲਾਂ ਹੋ ਜਾਂਦੀਆਂ, ਤੁਹਾਨੂੰ ਪਤਾ।
ਸਹੀ ਹੈ, ਸਹੀ ਹੈ।
ਤੇ ਫੇਰ ਉਧਰੋਂ ਟੀ ਸੀਰੀਜ਼ ਕੰਪਨੀ ਆ ਗਈ। ਉਹ ਟੀ ਸੀਰੀਜ਼ ਨੇ ਫੇਰ ਸਾਡੀ ਕੰਪਨੀ ਵੀ ਫੇਲ ਕਰ ਦਿੱਤੀ। ਤੇ HMV ਵੀ ਉਹਨੇ, ਤੁਹਾਨੂੰ ਪਤਾ, ਫੇਲ ਕਰਤੀ ਉਹਨੂੰ। ਜੀ। ਫੇਰ ਟੀ ਸੀਰੀਜ਼ ਹੀ ਮਸ਼ਹੂਰ ਹੋ ਗਈ ਜ਼ਿਆਦਾ।
ਸਹੀ ਹੈ, ਸਹੀ ਹੈ।
ਹਾਂ, ਉਹਦੇ ਵਿੱਚ ਫੇਰ ਮੇਰੀ ਗੱਲ ਨਹੀਂ।
ਕਿੰਨੇ ਕੁ ਪ੍ਰੋਗਰਾਮ ਲਾਉਂਦੇ ਹੁੰਦੇ ਸੀ ਜਦੋਂ ਤੁਹਾਡੇ ਤਿੰਨੋਂ ਰਿਕਾਰਡ ਹਿੱਟ ਹੋ ਗਏ?
پروگرام تے میں بڑے لاؤندا ہوندا سی رات، اودوں رات دے وی عام اکھاڑے چلدے سی۔ رات دنے کئی واراں کتے جانا، کئی واراں کتے۔ پنجاب چ کوئی میں علاقہ یا پنڈ، اچھا، پنجاب چ نہیں چھڈیا جتھے نہیں گیا۔
سولو گانے ہی گائے کہ ڈیوٹ وی گائے؟
سولو ہی میں گانے گاؤندا سی زیادہ۔ اچھا۔ مینوں ایہہ نہیں وی میں کڑیاں نال گاواں، ہاں، یا میرے کڑیاں نال کیسٹاں ہون یا ریکارڈ۔ کلے دی میری مارکیٹ سی، کلے نوں مینوں سددے سی لوک۔
اچھا۔ ہاں۔ تے ودھ توں ودھ کنے پیسیاں دے وچ پروگرام لایا تسیں؟
میں اوس زمانے وچ نا، سن 80 توں لے کے 82، 83، 84 تک کوئی 1400 روپیہ، 1600، 1500 وی مینوں دینا۔ اچھا۔ تے باقی ایہہ سی وی جیہڑے پیسے مینوں میں کردا سی، اوہ مینوں بچ جاندے ہوندے سی۔ میرے چاہوان بڑے لوک سی، مینوں سپیشل انعام بڑے ہو جاندے ہوندے سی۔
صحیح ہے، صحیح۔
تے اودوں جے کسے نے 5 روپئے سپیشل انعام دینے نا، اوہ بڑے ہوندے سی۔ کہ اوہ روپیہ روپیہ تے دیندے ہوندے سی گاؤن والیاں نوں۔ روپیہ کوئی 2، کوئی چنگا بندہ ہونا تے اوہنے 5 روپئے دے دینے۔ تے میرا خرچہ ورچہ اپروں ہی نکل آؤندا ہوندا سی، جو سازیاں دا، گڈی وغیرہ سارے ہی۔ تے باقی آپ نوں بچ جانے کچھ۔
ہن جدوں تسیں گمنامی دی زندگی ہنڈھا رہے ہو، ہاں جی۔ بہت گھٹ لوک جاندے ہون گے، ہاں جی، کہ موہن سنگھ مستانہ جی دا گھر ایہہ ہے، ہاں جی۔ ایہہ اس محلے چ رہندے نیں، ایہناں دے آہ آہ گیت بڑے مشہور ہوئے۔ ہاں جی۔ اس ویلے نوں ہنڈھاؤندیاں کی محسوس کردے ہو؟
نہیں، مینوں تاں کوئی محسوس نہیں ہوندا وی اک تے ہوندی نا چنتا یا کسے بندے نوں، کیونکہ میں کوئی علاقہ، خاص کر کے انڈیا دا، کوئی شہر نہیں چھڈیا جتھے میں نہیں پروگرام کیتا۔
اچھا جی۔
اوہدے توں بعد میں ہن وی اج پورا خوش آں۔ مینوں چاہے کم پیندا چاہے نہیں پیندا، ایہہ تے مہاراج دے ہتھ ہوندا۔
صحیح ہے، صحیح ہے۔
اوہ گربانی وچ لکھیا وی رام ودھاوے تے سو ودھے، بل کر ودھے نہ کوئی۔
بالکل صحیح ہے۔
ہاں جی، ہن جیہڑے ساڈے بیگ چکی پھردے ہوندے سی اودوں، اوہ کتھے دے کتھے پہنچے تے اسیں ایتھے۔
وقت دی گل۔ ہاں۔ صحیح ہے، صحیح ہے۔
ایہہ سمیں دی گل ہے نا۔ سماں جیہڑا، سماں بڑا بلوان ہوندا ہے۔
ورلا ٹاواں تسیں ہن وی پروگرام لاؤندے ہو، دھارمک پروگرام جدوں مل جاندا، ہاں جی۔ پر روزی روٹی دا جیہڑا گزارا، اوہ کیویں وسیلے چلدے آ؟
اوہ اس طرح جی، مینوں پروگرام تقریباً گزارے جوگے نا مل ای جاندے آ۔
اچھا جی۔
تے میں ہن ایہہ نہیں کدی من چ سوچیا وی میرے کول 10 لکھ روپیہ ہووے یا 20 ہووے، میرے کول 5-4 ہزار روپیہ ہووے تے میں خوش آں، ہیپی آں پورا۔ میں مطلب میں نہ کسے دا دینا آ، نہ کسے کول لینا۔ جیہڑا میرے کول ہوندا، اوہ میرا ای ہوندا، میں چاہے خرچیاں تے جو مرضی کراں۔
مینوں کسے سجن نے ایہہ گل دسی سی وی کجھ سماں پہلاں تسیں جیہڑے فٹبال سیون دا کم وی کردے سی۔
ہاں جی، نہیں، میں شوقیہ طور کردا سی، مینوں ہن کوئی کم مل جائے، ہن میں کرن نوں تیار ہاں۔
کیا بات ہے، کیا بات۔
ایہدے وچ کاہدا مہنا؟
ہتھیں کرت دا کوئی ڈر نہیں، بالکل۔
چوری یاری دا مہنا ہوندا، کم دا مہنا کاہدا؟
صحیح، صحیح۔
ایہہ گل ہے۔
جی، تے ہن جدوں تسیں گاؤندے ہو تاں تہانوں کدے پرانے گانیاں دی فرمائش ہوندی ہے کہ اوہ گانا سناؤ؟
میں گاؤنا ای پرانے گانے آ۔ اوہ میں جے پہلاں میرے دل دی چوائس ہور ہوندی اے، جدوں گھروں جائیے وی آہ گانے اوتھے جا کے گاواں گے۔ اوہ جدوں لوک مینوں دیکھدے، اوہ فیر میریاں فرمائشاں لگ پیندے کرن وی آہ گانا سناؤ جی، فلانا ریکارڈ سناؤ، فلانا ریکارڈ سناؤ۔
تے اج کل ਟਾਈਮ تے تہانوں پتا ای آ، ਮੇਲਿਆਂ ਮੂਲਿਆਂ ਤੇ کتے ادھا گھنٹہ ہو گیا، کتے 20 منٹ، کتے کنے۔
صحیح اے۔
اوہ فیر اوہناں چ گیتاں چ لنگھ جاندے آ۔
تہاڈے پتا جی وی گاؤندے سی۔
ہاں جی۔
تہاڈے بھرا وی گاؤندے سی۔
ہاں جی۔
پر ہن جیہڑی تہاڈی اگلی اولاد آ، ہاں جی۔ تہاڈے پتاں دھیاں دے وچوں کوئی گاؤندا کہ نہیں؟
ایہناں چوں میرا لڑکا گاؤندا جی، بلبیر مستانہ۔
اچھا جی۔
اوہ ریڈیو ٹی وی تے وی گاؤندا۔ کیسٹاں وی اوہنے کرائیاں کافی۔ پر اوہدا اونا یعنی کہ جنا کو ناں چاہیدا سی، اونا کو نہیں بنیا۔
اچھا، تے ساڈے درشکاں نوں تسیں کوئی اک ایہو جیہا گانا سناؤ گے جیہڑا تہاڈا اوس ویلے بڑا مقبول ہویا ہووے، جیہڑا تہاتھوں لوک ہر سٹیج دے اتے سندے سی؟
اچھا جی۔ ਗੈਨ ਗਮ ਕਰਾਂ ਤੇ ਮੈਂ ਮਰ ਜਾਵਾਂ, ਮੇਰੇ ਯਾਰ ਦੀ ਯਾਰੀ ਕੁਝ ਹੋਰ ਹੋ ਗਈ। ਜੇਹੜੀਆਂ ਅੱਖੀਆਂ ਨਾਲ ਉਹ ਤੱਕਦਾ ਸੀ, ਅੱਖਾਂ ਉਹ ਤੇ ਨਜ਼ਰ ਕੁਝ ਹੋਰ ਹੋ ਗਈ। ਪਾ ਕੇ ਮੁੰਦਰਾਂ ਮੈਂ ਹੀਰੇ ਵੇਖ ਸਾਧ ਹੋ ਗਿਆ। ਤੇਰਾ ਰਾਂਝਾ ਤੇਰੇ ਪਿੱਛੇ ਬਰਬਾਦ ਹੋ ਗਿਆ ਨੀ ਪਾ ਕੇ ਮੁੰਦਰਾਂ, ਹਾਏ ਨੀ ਪਾ ਕੇ ਮੁੰਦਰਾਂ। ਪਤਾ ਹੁੰਦਾ ਨਾ ਮੈਂ ਤੇਰੇ ਅੱਗੇ ਦਿਲ ਹਾਰਦਾ, 12 ਸਾਲ ਨਾ ਮੈਂ ਤੇਰੀਆਂ ਨੀ ਮੱਝਾਂ ਚਾਰਦਾ। ਅਸੀਂ ਵੇਂਹਦੇ ਰਹਿ ਗਏ ਪੰਛੀ ਆਜ਼ਾਦ ਹੋ ਗਿਆ। ਤੇਰਾ ਰਾਂਝਾ ਤੇਰੇ ਪਿੱਛੇ ਬਰਬਾਦ ਹੋ ਗਿਆ ਨੀ ਪਾ ਕੇ ਮੁੰਦਰਾਂ, ਹਾਏ ਨੀ ਪਾ ਕੇ ਮੁੰਦਰਾਂ, ਨੀ ਪਾ ਕੇ ਮੁੰਦਰਾਂ।
ਵਾਹ ਜੀ ਵਾਹ, ਕਿਆ ਬਾਤ ਹੈ। تہاڈی عمر کنی ہے ਮਸਤਾਨਾ ਸਾਹਿਬ ہن؟
عمر میری جی سکھ نال ہو گئی جے اپنے 68 ਸਾਲ آ میں چڑھ پیا۔
پر تہاڈی تاں آواز آ جیہڑی اج دے بہو گنتی کلاکاراں دے نالوں ٹلی وانگوں ٹنکدی آ، بڑی ودھیا گل ہے۔
اوہ مہاراج دی قدرتی آ، میرے ہتھ تے کچھ نہیں، اوہدے ہتھ چ ای آ جو کجھ وی ہیگا۔
کی کہنا چاہو گے ساڈے درشکاں نوں، جیہڑے اج دے سروتے نیں، اج دے درشک نیں، جیہڑے گائیکی نوں بڑا پیار کردے؟
اوہناں نوں میں تے ایہی گل کہوں گا وی جیہڑے گیت تسیں گاؤندے آ، ਕਿ ਜਰਾ ਉਹ ਗਾਇਆ ਕਰੋ ਜਿਹੜੇ ਹਰ ਇੱਕ ਬਹਿ ਕੇ ਸੁਣ ਲੈਣ।
ਸਹੀ ਹੈ।
ਤੇ ਬਾਕੀ ਉਹਨਾਂ ਦੀ ਮੌਜ ਆ, ਉਹ ਜੋ ਮਰਜ਼ੀ ਕਰਨ, ਅਸੀਂ ਤੇ ਉਹਨਾਂ ਨਾਲ ਸਹਿਮਤ ਹਾਂ।
ਜੀ, ਜੀ।
ਅਸੀਂ ਜੇ ਨਾ ਉਹਨਾਂ ਨਾਲ ਸਹਿਮਤ ਹੋਵਾਂਗੇ ਤੇ ਤਾਂ ਵੀ ਅਸੀਂ ਕੀ ਕਰ ਲੈਣਾ।
<laughs>
ਇਹ ਆ ਵੀ ਉਹਨਾਂ ਨਾਲ ਸਹਿਮਤ ਹੀ ਹੋ ਕੇ ਚੱਲੋ।
ਸਹੀ, ਸਹੀ।
ਠੀਕ ਹੈ। ਇਹ ਗੱਲ ਆ।
ਜੀ, ਤੁਸੀਂ ਟਾਈਮ ਕੱਢਿਆ ਮਸਤਾਨਾ ਸਾਹਿਬ, ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ ਤੇ ਤੁਹਾਡਾ ਧੰਨਵਾਦੀ ਹਾਂ ਜੀ, ਜਿਹੜੇ ਤੁਸੀਂ ਆਣ ਕੇ ਗਰੀਬ ਦੀ ਕੁੱਲੀ ਵਿੱਚ ਪੈਰ ਪਾਏ ਆ।
ਸ਼ੁਕਰੀਆ।
ਇਹ ਤਾਂ ਕੀੜੀ ਦੇ ਘਰ ਨਰੈਣ ਵਾਲੀ ਗੱਲ ਹੋ ਗਈ ਅੱਜ।
ਤੁਸੀਂ ਮਹਾਨ ਕਲਾਕਾਰ ਹੋ। ਦੋਸਤੋ, ਇਹ ਸਨ ਮੋਹਣ ਸਿੰਘ ਮਸਤਾਨਾ ਜੀ, ਜਿਨ੍ਹਾਂ ਦੀ ਟੱਲੀ ਵਾਂਗੂੰ ਟੁਣਕਦੀ ਆਵਾਜ਼ ਆ ਜਿਹੜੀ, ਸੱਚੀ ਮੁੱਚੀ ਉਸ ਆਵਾਜ਼ ਨੇ ਕੰਨਾਂ ਦੇ ਵਿੱਚ ਖੰਡ ਮਿਸ਼ਰੀ ਘੋਲ ਦਿੱਤੀ ਹੈ। ਇਹ ਕਲਾਕਾਰ ਨੇ ਜਿਹੜਾ ਸਾਡਾ ਸਰਮਾਇਆ ਨੇ, ਇਹ ਉਹ ਕਲਾਕਾਰ ਨੇ ਜਿਨ੍ਹਾਂ ਨੇ ਉਸ ਵਕਤ ਸਾਡਾ ਮਨੋਰੰਜਨ ਕੀਤਾ ਹੈ ਜਦੋਂ ਨਾ ਇੰਟਰਨੈਟ ਸੀ, ਨਾ ਅੱਜ ਵਾਂਗ ਟੀਵੀ ਚੈਨਲ ਸਨ, ਨਾ ਅੱਜ ਵਾਂਗ ਮੀਡੀਏ ਦੇ ਹੋਰ ਸਾਧਨ ਸਨ। ਸੋ ਸਾਡਾ ਸਭ ਦਾ ਫਰਜ਼ ਬਣਦਾ ਹੈ ਨਿੱਜੀ ਤੌਰ ਦੇ ਉੱਤੇ ਕਿ ਇਹੋ ਜਿਹੇ ਕਲਾਕਾਰਾਂ ਦੀ ਮਦਦ ਕੀਤੀ ਜਾਵੇ, ਸਤਿਕਾਰ ਕੀਤਾ ਜਾਵੇ, ਇਹਨਾਂ ਨੂੰ ਗੁਆਚਣ ਨਾ ਦਿੱਤਾ ਜਾਵੇ, ਇਹਨਾਂ ਨੂੰ ਗੁਮਨਾਮ ਨਾ ਹੋਣ ਦਿੱਤਾ ਜਾਵੇ। ਮਿਹਰਬਾਨੀ।